Chandigarh mayor ਦੀ ਚੋਣ ਮੁਲਤਵੀ, ਹਾਈ ਕੋਰਟ ਵੱਲੋਂ 29 ਜਨਵਰੀ ਤੋਂ ਬਾਅਦ ਚੋਣਾਂ ਕਰਵਾਉਣ ਦੇ ਹੁਕਮ। ਪਹਿਲਾਂ 24 ਜਨਵਰੀ ਨੂੰ ਹੋਣੀਆਂ ਸੀ ਚੋਣਾਂ। ਅੰਮ੍ਰਿਤਸਰ ਮੇਅਰ ਤੇ ਕਾਂਗਰਸ ਦਾ ਮੰਥਨ। ਮੇਅਰ ਨੂੰ ਲੈ ਕੇ ਰਾਜਾ ਵੜਿੰਗ ਦਾ ਵੱਡਾ ਦਾਅਵਾ, ਅੰਮ੍ਰਿਤਸਰ 'ਚ ਬਣੇਗਾ ਕਾਂਗਰਸ ਦਾ ਹੀ ਮੇਅਰ। ਵੜਿੰਗ ਕੁਝ ਦੇਰ 'ਚ ਕਰਨਗੇ ਨਾਂ ਦਾ ਐਲਾਨ। ਇੰਦਰਜੀਤ ਕੌਰ ਹੋਣਗੇ ਲੁਧਿਆਣਾ ਦੇ ਨਵੇਂ ਮੇਅਰ। ਐਮਐਲਏ ਅਸ਼ੋਕ ਪਰਾਸ਼ਰ ਦੇ ਭਰਾ ਰਾਕੇਸ਼ ਹੋਣਗੇ ਸੀਨੀਅਰ ਡਿਪਟੀ ਮੇਅਰ, ਤਾਂ ਪ੍ਰਿੰਸ ਜ਼ੌਹਰ ਨੂੰ ਮਿਲੀ ਡਿਪਟੀ ਮੇਅਰ ਦੀ ਕੁਰਸੀ। ਦਿੱਲੀ ਵਿਧਾਨ ਸਭਾ ਚੋਣਾਂ 'ਚ ਮੁੱਖ ਮੰਤਰੀ ਮਾਨ ਨੇ ਝੋਕੀ ਤਾਕਤ। ਮਾਡਲ ਟਾਊਨ ਇਲਾਕੇ 'ਚ ਕੱਢਿਆ ਰੋਡ ਸ਼ੋਅ, ਆਪ ਉਮੀਦਵਾਰ ਲਈ ਜੁਟਾਇਆ ਸਮਰਥਨ। ਰਾਮਪੁਰਾ ਫੂਲ ਦੇ ਪਿੰਡ ਜਿਉਂਦ 'ਚ ਜ਼ਬਰਦਸਤ ਬਵਾਲ, ਪ੍ਰਦਰਸ਼ਨਕਾਰੀ ਕਿਸਾਨ ਤੇ ਪੁਲਿਸ ਵਿਚਾਲੇ ਟਕਰਾਅ। ਕੋਰਟ ਦੇ ਆਦੇਸ਼ਾਂ ਤੇ ਜ਼ਮੀਨ ਦਾ ਕਬਜ਼ਾ ਲੈਣ ਪਹੁੰਚੀ ਸੀ ਪ੍ਰਸ਼ਾਸਨ ਦੀ team. Kolkata rape murder case 'ਚ ਦੋਸ਼ੀ ਸੰਜੇ ਰੋਏ ਨੂੰ ਉਮਰ ਕੈਦ ਦੀ ਸਜ਼ਾ। ਸਿਆਲਦਾਹ ਕੋਰਟ ਨੇ ਸੁਣਾਇਆ ਵੱਡਾ ਫੈਸਲਾ, ਸਜ਼ਾ ਦੇ ਨਾਲ ਲਾਇਆ 50,000 ਰੁਪਏ ਦਾ ਜੁਰਮਾਨਾ। News 18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਮੇਅਰ ਬਣਾਉਣ ਲਈ ਕਾਂਗਰਸ ਦੇ ਵੱਲੋਂ ਮੰਥਨ ਕੀਤਾ ਜਾ ਰਿਹਾ ਹੈ। ਮੇਅਰ ਨੂੰ ਲੈ ਕੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਦਾ ਹੀ ਮੇਅਰ ਬਣੇਗਾ। ਰਾਜਾ ਵੜਿੰਗ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਤੇ ਕੁਝ ਦੇਰ 'ਚ ਮੇਅਰ ਦੇ ਉਮੀਦਵਾਰ ਦਾ ਨਾਂ ਵੀ ਐਲਾਨ ਕੀਤਾ ਜਾਵੇਗਾ। ਅੰਮ੍ਰਿਤਸਰ 'ਚ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਮੀਟਿੰਗ ਜਾਰੀ ਹੈ। ਦੱਸ ਦਈਏ ਕਿ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਦਾ ਹੀ ਮੇਅਰ ਬਣੇਗਾ। ਹਾਲਾਂਕਿ ਕਾਂਗਰਸ ਦੇ ਨਾਲ ਨਾਲ ਆਮ ਆਦਮੀ ਪਾਰਟੀ ਵੱਲੋਂ ਵੀ ਜੋੜ ਤੋੜ ਕੀਤਾ ਜਾ ਰਿਹਾ ਹੈ। ਦਾਅਵਾ ਸਾਰੀਆਂ ਪਾਰਟੀਆਂ, ਸਾਰੀਆਂ ਧਿਰਾਂ ਜਿਹੜੀਆਂ ਨੇ ਉਹ ਕਰ ਰਹੀਆਂ ਨੇ, ਚਾਹੇ ਉਹ ਆਪ ਹੋਵੇ ਚਾਹੇ ਕਾਂਗਰਸ। ਹਾਲਾਂਕਿ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਆਪਣਾ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਰਹੀ ਹੈ, ਪਰ ਅੰਮ੍ਰਿਤਸਰ ਦੇ ਵਿੱਚ ਕੀ ਸਥਿਤੀ ਹੈ? ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਵੱਡੀ ਪਾਰਟੀ ਵਜੋਂ ਨਿਕਲ ਕੇ ਸਾਹਮਣੇ ਆਈ ਤੇ ਇਸ ਵੇਲੇ ਕੁਝ ਪਾਰਸ਼ਦ ਇਧਰੋਂ ਉਧਰ ਵੀ ਜਾ ਰਹੇ ਨੇ, ਕੁਝ ਕੌਂਸਲਰ ਜਿਹੜੇ ਨੇ ਉਹ ਪਾਰਟੀਆਂ ਬਦਲ ਵੀ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਅਨੀਤਾ ਰਾਣੀ, ਊਸ਼ਾ ਰਾਣੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਸੀ। ਤਾਂ ਦਾਅਵਾ ਕੀਤਾ ਜਾ ਰਿਹਾ ਹੈ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਵੱਲੋਂ, ਖਾਸ ਕਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ, ਕਿ ਅਸੀਂ ਆਪਣਾ ਮੇਅਰ ਬਣਾਵਾਂਗੇ। ਪਰ ਇਸ ਵੇਲੇ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਮੀਟਿੰਗ ਚੱਲ ਰਹੀ ਹੈ, ਜਿਸ ਦੇ ਵਿੱਚ ਮੰਥਨ ਜਾਰੀ ਹੈ ਕਿ ਕਿਸ ਦੇ ਨਾਂ ਤੇ ਮੋਹਰ ਲੱਗੇਗੀ। ਤਾਂ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਪਾਰਟੀ ਦਾ ਹੀ ਮੇਅਰ ਬਣੇਗਾ ਤੇ ਕੁਝ ਦੇਰ ਦੇ ਵਿੱਚ ਮੇਅਰ ਦੇ ਉਮੀਦਵਾਰ ਦੇ ਨਾਂ ਦਾ ਐਲਾਨ ਕਰ ਦਿੱਤਾ ਜਾਵੇਗਾ। ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਮੌਜੂਦ ਨੇ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਹੋ ਰਹੀ ਹੈ ਤੇ ਇਸ ਮੀਟਿੰਗ ਤੋਂ ਬਾਅਦ ਮੇਅਰ ਦੇ ਨਾਮ ਦਾ ਐਲਾਨ ਕੀਤਾ ਜਾਣਾ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਅੰਮ੍ਰਿਤਸਰ ਮੇਅਰ ਦੀਆਂ ਚੋਣਾਂ ਦੇ ਵਿੱਚ 24 ਸੀਟਾਂ ਤੇ ਜਿੱਤ ਦਰਜ ਕੀਤੀ ਸੀ ਤੇ ਹਾਲਾਂਕਿ ਦਾਅਵਾ ਜਿਹੜਾ ਹੈ ਜ਼ਿਆਦਾ ਕੌਂਸਲਰਾਂ ਦਾ ਹੈ, ਪਰ ਇਸ ਵੇਲੇ ਕਾਂਗਰਸ ਸਭ ਤੋਂ ਵੱਡੀ ਪਾਰਟੀ ਅੰਮ੍ਰਿਤਸਰ ਦੇ ਵਿੱਚ ਤੇ ਕਾਂਗਰਸ ਦੇ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਮੇਅਰ ਉਹਨਾਂ ਦੀ ਪਾਰਟੀ ਦਾ ਹੀ ਬਣੇਗਾ। ਤਾਂ ਮੇਅਰ ਨੂੰ ਲੈ ਕੇ ਜ਼ੋਰ ਅਜਮਾਇਸ਼ ਜਾਰੀ ਹੈ ਤੇ ਨਾਮ ਤੇ ਕਿਸ ਦੇ ਨਾਮ ਤੇ ਮੋਹਰ ਲੱਗੇਗੀ, ਕਿਸ ਦੇ ਨਾਮ ਕਿਸ ਦਾ ਫਾਈਨਲ ਹੋਏਗਾ, ਇਸੇ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਉੱਚ ਆਗੂ ਪਹੁੰਚੇ ਹੋਏ ਨੇ।
ਇਹ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾ ਰਹੀ ਹੈ, ਤੁਹਾਡਾ ਕੀ ਸਟੈਂਡ ਹੈ?
ਦੇਖੋ ਜੀ, ਇਹ ਤਾਂ ਹੁਣ ਟਾਈਮ ਦੱਸੇਗਾ ਜਦੋਂ ਮੇਅਰ ਬਣਾਵਾਂਗੇ ਕਿ ਕੌਣ ਮੇਅਰ ਬਣਾ ਰਿਹਾ। ਅੱਜ ਸਾਨੂੰ ਤਾਂ ਉਮੀਦ ਹੈ ਕਿ ਅਸੀਂ ਆਪਣਾ ਮੇਅਰ ਬਣਾਵਾਂਗੇ। ਆਮ ਆਦਮੀ ਪਾਰਟੀ ਇਹੋ ਇਸ ਤਰ੍ਹਾਂ ਦੀਆਂ ਬਹੁਤ ਗੱਲਾਂ ਕਰਦੇ ਸਨ, ਉਹ ਤਾਂ ਪਹਿਲਾਂ 13 ਦੀਆਂ 13 ਸੀਟਾਂ ਕਹਿੰਦੇ ਸਨ। ਸੋ ਮੈਨੂੰ ਪੂਰਨ ਉਮੀਦ ਹੈ ਅੱਜ ਅਸੀਂ ਡਿਸਾਈਡ ਕਰ ਦਿਆਂਗੇ। ਉਮੀਦ ਹੈ ਕਿ ਕੌਣ ਜਿਹੜਾ ਮੇਅਰ ਦਾ ਚਿਹਰਾ ਹੋਣਾ ਚਾਹੀਦਾ, ਸਾਰਿਆਂ ਨਾਲ ਗੱਲਬਾਤ ਕਰਕੇ।
ਤਾਂ ਬਿਲਕੁਲ ਅੱਜ ਤੁਸੀਂ ਇਹ ਕਹਿ ਰਹੇ ਹੋ, ਦਾਅਵਾ ਕਰ ਰਹੇ ਹੋ, ਪਰ ਇੱਕ ਇਹ ਵੀ ਚਰਚਾ ਹੈ ਕਿ ਕਾਂਗਰਸ ਦੀ ਆਪਸੀ ਜਿਹੜੀ ਖਿੱਚੋਤਾਣ ਹੈ, ਕਿਤੇ ਨਾ ਕਿਤੇ ਉਹਦਾ ਨੁਕਸਾਨ ਹੋ ਸਕਦਾ।
ਦੇਖੋ, ਹਜੇ ਤੱਕ ਤਾਂ ਖਿੱਚੋਤਾਣ ਨਜ਼ਰ ਨਹੀਂ ਆਈ। 41 ਦੇ 41 ਸਾਰਾ ਜ਼ੋਰ ਲਾ ਲਿਆ ਪੰਜਾਬ ਦੀ ਪੁਲਿਸ ਨੇ, ਸਾਰਾ ਜ਼ੋਰ ਲਾ ਲਿਆ ਸਾਰੇ ਵੱਡੇ ਅਫਸਰਾਂ ਨੇ, SHO ਸੁੱਤੇ ਹੀ ਨਹੀਂ ਕਈ ਦਿਨ ਹੋ ਗਏ, ਸਿਵਲ ਦੇ ਅਧਿਕਾਰੀਆਂ ਨੇ, ਤਹਿਸੀਲਦਾਰਾਂ ਨੇ, ਕਿਸੇ ਨੇ ਕੋਈ ਮਾਂ ਦੇ ਪੁੱਤ ਨੇ ਕਸਰ ਨਹੀਂ ਛੱਡੀ ਬੰਦਾ ਪੱਟਣ ਵਾਸਤੇ। ਲੇਕਿਨ ਹਜੇ ਤੱਕ ਸਾਡੇ ਜਿਹੜੇ ਕੌਂਸਲਰ ਸਾਹਿਬਾਨ ਨੇ ਚਟਾਨ ਵਾਂਗ ਖੜੇ ਨੇ, ਇੱਕ ਵੀ ਹਿੱਲਿਆ ਨਹੀਂ।
ਤਾਂ ਅੰਮ੍ਰਿਤਸਰ 'ਚ ਕਾਂਗਰਸ ਦੇ ਵੱਲੋਂ ਮੰਥਨ ਜਾਰੀ ਹੈ, ਮੇਅਰ ਬਣਾਉਣ ਦੀ ਕਵਾਇਦ ਜਾਰੀ ਹੈ ਤੇ ਇਸ ਵੇਲੇ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਮੀਟਿੰਗ ਚੱਲ ਰਹੀ ਹੈ ਤੇ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਲਾਈਵ ਜੁੜੇ ਨੇ। ਰਾਜੀਵ, ਜਿਸ ਢੰਗ ਦੇ ਨਾਲ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾਅਵਾ ਕਰ ਰਹੇ ਨੇ ਕਿ ਮੇਅਰ ਕਾਂਗਰਸ ਦਾ ਹੀ ਬਣੇਗਾ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਇਸ ਤੋਂ ਪਹਿਲਾਂ ਦਾਅਵਾ ਕਰ ਚੁੱਕੀ ਹੈ ਕਿ ਮੇਅਰ ਅਸੀਂ ਬਣਾਵਾਂਗੇ। ਪਹਿਲਾਂ ਤਾਂ ਸਥਿਤੀ ਕੀ ਹੈ, ਕਿਉਂਕਿ ਇਲੈਕਸ਼ਨ ਦਾ ਰਿਜ਼ਲਟ ਆਇਆ ਉਸ ਤੋਂ ਬਾਅਦ ਜੋੜ ਤੋੜ ਵੀ ਜਾਰੀ ਹੈ, ਕੁਝ ਜਿਹੜੇ ਕੌਂਸਲਰ ਨੇ ਇਧਰੋਂ ਉਧਰ ਵੀ ਗਏ ਨੇ, ਆਮ ਆਦਮੀ ਪਾਰਟੀ ਦੇ ਵਿੱਚ ਵੀ ਪਿਛਲੇ ਦਿਨੀ ਕੁਝ ਕੌਂਸਲਰ ਸ਼ਾਮਲ ਹੋਏ ਨੇ। ਪਹਿਲਾਂ ਤਾਂ ਸਥਿਤੀ ਕੀ ਹੈ ਤੇ ਇਸ ਵੇਲੇ ਜਿਸ ਢੰਗ ਦੇ ਨਾਲ ਮੀਟਿੰਗ ਚੱਲ ਰਹੀ ਹੈ ਤਾਂ ਕਾਂਗਰਸ ਕਿੱਥੇ ਖੜੀ ਦਿਖਾਈ ਦੇ ਰਹੀ ਹੈ?
ਆ ਦੇਖੋ ਰਣਬੀਰ, ਪੰਜਾਬ ਅੰਮ੍ਰਿਤਸਰ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਮੇਅਰ ਦੇ ਲਈ ਕਿੰਨੀਆਂ ਵੋਟਾਂ ਚਾਹੀਦੀਆਂ ਨੇ, ਕਿੰਨੇ ਕਾਉਂਸਲਰ ਚਾਹੀਦੇ ਨੇ, ਤਾਂ ਕੁੱਲ 85 ਵਾਰਡ ਨੇ, ਜਦਕਿ 5 ਜਿਹੜੇ ਵਿਧਾਇਕ, ਕਿਉਂਕਿ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਨੇ, ਤਾਂ ਉਹਨਾਂ ਦੀਆਂ ਕੁੱਲ 5 ਜਿਹੜੀਆਂ ਵੋਟਾਂ ਮਿਲਾ ਕੇ 90 ਟੋਟਲ ਵੋਟਾਂ ਬਣਦੀਆਂ ਨੇ, ਜਿਨ੍ਹਾਂ ਦੇ ਵਿੱਚੋਂ 46 ਜਿਸ ਦੇ ਹੱਕ ਦੇ ਵਿੱਚ ਭੁਗਤਦੀਆਂ ਨੇ ਉਹ ਆਪਣਾ ਮੇਅਰ ਬਣਾ ਸਕਦਾ। ਪਰ ਜੇ ਕਿਉਂਕਿ 40 ਸੀਟਾਂ ਤੇ ਕਾਂਗਰਸ ਨੂੰ ਕਲੀਅਰ ਜਿਹੜੀ ਮੈਜੋਰਿਟੀ ਜਿੱਤ ਹਾਸਲ ਹੋਈ ਸੀ ਔਰ ਇੱਕ ਆਜ਼ਾਦ ਜਿਹੜਾ ਕਾਉਂਸਲਰ ਸੀ ਉਹ ਉਸ ਵੇਲੇ ਹੀ ਕਾਂਗਰਸ ਵੱਲੋਂ ਦਾਅਵਾ ਕੀਤਾ ਗਿਆ ਕਿ ਉਹ ਉਹਨਾਂ ਦੇ ਨਾਲ ਹੈ, ਤਾਂ ਕੁੱਲ 41 ਦਾ ਜਿਹੜਾ ਅੰਕੜਾ ਹੈ ਉਹ ਜਿੱਤ ਹਾਸਲ ਕਰਨ ਤੋਂ ਬਾਅਦ ਹੀ ਲਗਾਤਾਰ ਕਾਂਗਰਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ। ਪਰ ਆਮ ਆਦਮੀ ਪਾਰਟੀ ਜੋੜ ਤੋੜ ਦੀ ਜਿਹੜੀ ਰਾਜਨੀਤੀ ਹੈ ਉਸ ਦੇ ਵਿੱਚ ਲੱਗੀ ਹੋਈ ਸੀ ਔਰ ਉਹਨਾਂ ਦਾ ਦਾਅਵਾ ਸੀ ਕਿ ਬਹੁਤ ਸਾਰੇ ਕਾਉਂਸਲਰ ਜਿਹੜੇ ਨੇ ਉਹਨਾਂ ਦੇ ਸੰਪਰਕ ਦੇ ਵਿੱਚ ਨੇ ਔਰ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੀ ਬਣੇਗਾ। ਪਰ ਕਾਂਗਰਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਚਿਹਰੇ ਨੂੰ ਲੈ ਕੇ ਕਿਤੇ ਨਾ ਕਿਤੇ ਇੱਕ ਆਪਸੀ ਅੰਦਰ ਖਾਤੇ ਜ਼ਰੂਰ ਇਸ ਚੀਜ਼ ਨੂੰ ਲੈ ਕੇ ਵਿਵਾਦ ਚੱਲ ਰਿਹਾ ਕਿ ਮੇਅਰ ਦਾ ਚਿਹਰਾ ਕੌਣ ਹੋਣਾ ਚਾਹੀਦਾ। ਤਾਂ ਥੋੜੀ ਦੇਰ ਪਹਿਲਾਂ ਜਿਹੜੀ ਤੁਸੀਂ ਇੰਟਰਵਿਊ ਵੀ ਸੁਣੀ, ਜਿਹੜਾ ਬਿਆਨ ਸੁਣਿਆ ਰਾਜਾ ਵੜਿੰਗ ਦਾ, ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਅੱਜ ਪੂਰੀ ਪੂਰੀ ਉਮੀਦ ਹੈ ਕਿ ਇਹ ਕਲੀਅਰ ਹੋ ਜਾਏਗਾ ਕਿ ਮੇਅਰ, ਤਾਂ ਉਹਨਾਂ ਦਾ ਕਹਿਣਾ ਕਿ ਦਾਅਵਾ ਉਹਨਾਂ ਨੇ ਕੀਤਾ ਕਿ ਮੇਅਰ ਜਿਹੜਾ ਉਹ ਕਾਂਗਰਸ ਪਾਰਟੀ ਦਾ ਹੀ ਬਣੇਗਾ, ਪਰ ਮੇਅਰ ਦਾ ਚਿਹਰਾ ਕੌਣ ਹੋਏਗਾ ਉਸ ਨੂੰ ਲੈ ਕੇ ਜਿਹੜਾ ਮੈਂ ਸਵਾਲ ਵੀ ਕੀਤਾ ਕਿ ਜਿਹੜੀ ਆਪਸੀ ਖਿੱਚੋਤਾਣ ਹੈ ਕਿਤੇ ਉਸ ਦਾ ਕੋਈ ਨਤੀਜਾ ਇਹ ਨਾ ਹੋਵੇ ਕਿ ਮੇਅਰ ਕਿਸੇ ਹੋਰ ਪਾਰਟੀ ਦਾ ਬਣੇ। ਪਰ ਰਾਜਾ ਵੜਿੰਗ ਨੇ ਕਿਹਾ ਕਿ ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਖਿੱਚੋਤਾਣ ਜਿਹੜੀ ਹੈ ਉਹ ਨਹੀਂ ਨਜ਼ਰ ਆ ਰਹੀ।
ਬਿਲਕੁਲ ਬਿਲਕੁਲ ਰਾਜੀਵ, ਜਿਸ ਢੰਗ ਦੇ ਨਾਲ ਤੁਸੀਂ ਅੰਕੜਾ ਦੱਸ ਰਹੇ ਹੋ ਇਸ ਵੇਲੇ ਕਿ 46 ਦਾ ਅੰਕੜਾ ਜਿਹੜਾ ਏ ਉਹਦੇ ਤੱਕ ਪਹੁੰਚਣਾ ਜ਼ਰੂਰੀ ਹੈ, ਤਾਂ ਕੁਝ ਆਜ਼ਾਦ ਕੌਂਸਲਰਾਂ ਦੀ ਵੀ ਸਪੋਰਟ ਕਾਂਗਰਸ ਨੂੰ ਮਿਲ ਰਹੀ ਹੈ ਜਾਂ ਹੋਰ ਕਿਸ ਦੀ ਟੇਕ ਹੈਗੀ ਹੈ? ਕਾਂਗਰਸ ਕਿਸ ਤੇ ਟੇਕ ਰੱਖ ਰਹੀ ਹੈ ਇਸ ਵੇਲੇ?
ਆ ਦੇਖੋ, ਇਹ ਜਿਹੜੀ ਵੀ ਪਾਰਟੀ ਦਾ ਮੇਅਰ ਬਣੇਗਾ ਤਾਂ ਉਸ ਦੇ ਵਿੱਚ ਆਜ਼ਾਦ ਜਿਹੜੇ ਕਾਉਂਸਲਰ ਨੇ, ਜਿਹੜੇ ਜੇਤੂ ਹੋਏ ਨੇ, ਉਹ ਆਪਣੀ ਅਹਿਮ ਭੂਮਿਕਾ ਜ਼ਰੂਰ ਨਿਭਾਉਣਗੇ। ਤਾਂ ਇਸੇ ਕਰਕੇ ਕਿਤੇ ਨਾ ਕਿਤੇ ਚਿਹਰੇ ਨੂੰ ਲੈ ਕੇ ਇੱਕ ਅਸੀਂ ਕਹਿ ਸਕਦੇ ਕਿ ਲੰਬਾ ਮੰਥਨ ਚੱਲ ਰਿਹਾ। ਕੁਝ ਦਿਨ ਪਹਿਲਾਂ ਵੀ ਹਰੀਸ਼ ਚੌਧਰੀ, ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਜੋ ਨੇ ਅੰਮ੍ਰਿਤਸਰ ਪਹੁੰਚੇ ਸੀ, ਉਹਨਾਂ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ ਔਰ ਜਿੰਨੇ ਵੀ ਜੇਤੂ ਕੌਂਸਲਰ ਨੇ ਉਹਨਾਂ ਦੇ ਨਾਲ ਮੀਟਿੰਗ ਕਰਕੇ ਇਹ ਇੱਕ ਰਾਏ ਬਣਾਉਣ ਦੀ ਕੋਸ਼ਿਸ਼ ਹੋਈ ਕਿ ਆਖਿਰਕਾਰ ਮੇਅਰ ਦਾ ਚਿਹਰਾ ਕੌਣ ਹੋਏਗਾ। ਤਾਂ ਅੱਜ ਵੀ ਉਸੇ ਤਰ੍ਹਾਂ ਮੀਟਿੰਗ, ਤਾਂ ਕਿਉਂਕਿ ਹੁਣ ਸਮਾਂ ਬਹੁਤ ਘੱਟ ਬਚਿਆ, ਤਾਂ ਇਸ ਕਰਕੇ ਅੱਜ ਰਾਜਾ ਵੜਿੰਗ ਨੇ ਇੱਕ ਦਾਅਵਾ ਕੀਤਾ ਕਿ ਅੱਜ ਦੀ ਜਿਹੜੀ ਮੀਟਿੰਗ ਹੈ ਉਸ ਦੇ ਵਿੱਚੋਂ ਜਿਹੜਾ ਸਿੱਟਾ ਨਿਕਲੇਗਾ ਤਾਂ ਅੱਜ ਥੋੜੀ ਦੇਰ ਦੇ ਵਿੱਚ ਉਸ ਨਾਮ ਦਾ ਐਲਾਨ ਕਰ ਦਿੱਤਾ ਜਾਏਗਾ ਜੋ ਕਿ ਕਾਂਗਰਸ ਵੱਲੋਂ ਜਿਹੜਾ ਮੇਅਰ ਦੇ ਅਹੁਦੇ ਦਾ ਦਾਅਵੇਦਾਰ ਹੋਏਗਾ ਜਾਂ ਚਿਹਰਾ ਹੋਏਗਾ।
ਜੀ
ਤਾਂ ਇਸੇ ਕਰਕੇ ਹੀ ਕਿਉਂਕਿ ਆਪਸੀ ਜਿਹੜੀ ਖਿੱਚੋਤਾਣ ਜਾਂ ਜਿਹੜਾ ਇੱਕ ਅਸੀਂ ਕਹਿ ਸਕਦੇ ਕਿ ਕਾਂਗਰਸ ਦੇ ਵਿੱਚ ਕਾਂਟੋ ਕਲੇਸ਼ ਸ਼ਬਦ ਪਹਿਲਾਂ ਵੀ ਕਈ ਵਾਰ ਵਰਤਿਆ ਜਾਂਦਾ ਰਿਹਾ, ਤਾਂ ਇੱਕ ਧੜਾ ਜੋ ਹੈ ਉਹ ਇੱਕ ਹੋਰ ਚਿਹਰੇ ਦੇ ਹੱਕ ਦੇ ਵਿੱਚ ਹੈ, ਜਦਕਿ ਜ਼ਿਆਦਾਤਰ ਜਿਹੜੇ ਕਾਉਂਸਲਰ ਨੇ ਉਹ ਕਿਸੇ ਹੋਰ ਚਿਹਰੇ ਦੇ ਹੱਕ ਦੇ ਵਿੱਚ ਨੇ। ਤਾਂ ਇਸ ਕਰਕੇ ਚਿਹਰੇ ਦੀ ਜਿਹੜੀ ਲੜਾਈ ਹੈ ਆਪਸੀ, ਜਿਹੜੀ ਅਸੀਂ ਕਹੀਏ ਕਿ ਕਾਂਗਰਸ ਦੀ ਅੰਦਰੂਨੀ ਜਿਹੜੀ ਲੜਾਈ ਹੈ ਉਸ ਨੂੰ ਅੱਜ ਜਿੱਤਣ ਦੇ ਵਿੱਚ ਕਾਂਗਰਸ ਕਾਮਯਾਬ ਹੁੰਦੀ ਜਾਂ ਨਹੀਂ।
ਠੀਕ ਹੈ,
ਤਾਂ ਥੋੜੀ ਦੇਰ ਦੇ ਵਿੱਚ ਜਦੋਂ ਮੀਟਿੰਗ ਖਤਮ ਹੋਏਗੀ ਤਾਂ ਅੱਜ ਅਸੀਂ ਕਹਿ ਸਕਦੇ ਹਾਂ ਕਿ ਕਾਂਗਰਸ ਦੇ ਵੱਲੋਂ ਘੱਟੋ ਘੱਟ ਜਿਹੜਾ ਮੇਅਰ ਦੇ ਦਾਅਵਾ, ਜਿਹੜੀ ਮੇਅਰ ਦਾ ਅਹੁਦਾ ਮੇਅਰ ਦਾ, ਉਸ ਦੇ ਲਈ ਚਿਹਰਾ ਕੌਣ ਹੋਏਗਾ ਉਹ ਅੱਜ ਰਾਜਾ ਵੜਿੰਗ ਜਾਂ ਪ੍ਰਤਾਪ ਬਾਜਵਾ।
ਠੀਕ ਹੈ ਰਾਜੀਵ, ਫਿਲਹਾਲ ਦੇ ਲਈ ਸ਼ੁਕਰੀਆ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਕਾਂਗਰਸ ਦਾ ਮੰਥਨ ਚੱਲ ਰਿਹਾ ਹੈ, ਕਿਸ ਦੇ ਨਾਂ ਤੇ ਮੋਹਰ ਲੱਗੇਗੀ। ਕਾਂਗਰਸ ਦਾਅਵਾ ਕਰ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਮੇਅਰ ਉਹਨਾਂ ਦਾ ਹੀ ਬਣੇਗਾ। ਰਾਜਾ ਵੜਿੰਗ ਅੰਮ੍ਰਿਤਸਰ ਪਹੁੰਚੇ ਹੋਏ ਨੇ, ਕਾਂਗਰਸ ਦੇ ਉੱਚ ਜੋ ਆਗੂ ਨੇ ਉਹ ਵੀ ਇਸ ਵੇਲੇ ਮੌਜੂਦ ਨੇ। ਅੱਗੇ ਵਧਦੇ ਹਾਂ, ਚੰਡੀਗੜ੍ਹ ਮੇਅਰ ਦੀ ਚੋਣ ਮੁਲਤਵੀ ਕਰ ਦਿੱਤੀ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਚੋਣ ਮੁਲਤਵੀ ਕੀਤੀ ਗਈ ਹੈ। 24 ਜਨਵਰੀ ਨੂੰ ਨਹੀਂ ਹੋਵੇਗੀ ਮੇਅਰ ਦੀ ਚੋਣ, ਤਾਂ ਹੁਣ 29 ਜਨਵਰੀ ਤੋਂ ਬਾਅਦ ਚੋਣ ਕਰਵਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਦੱਸ ਦਈਏ ਕਿ 24 ਜਨਵਰੀ ਵਾਲਾ ਨੋਟੀਫਿਕੇਸ਼ਨ ਹਾਈ ਕੋਰਟ ਦੇ ਵੱਲੋਂ ਰੱਦ ਕਰ ਦਿੱਤਾ ਗਿਆ ਹੈ। ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਵੀ ਚੋਣ ਟਲ ਗਈ ਹੈ। 29 ਜਨਵਰੀ ਤੱਕ ਹਲੇ ਚੰਡੀਗੜ੍ਹ ਦਾ ਮੇਅਰ ਦਾ ਕਾਰਜਕਾਲ ਰਹੇਗਾ। ਦੱਸ ਦਈਏ ਕਿ ਪਹਿਲਾਂ 24 ਜਨਵਰੀ ਨੂੰ ਚੋਣਾਂ ਹੋਣੀਆਂ ਸੀ, ਨੋਟੀਫਿਕੇਸ਼ਨ ਜਾਰੀ ਹੋ ਗਿਆ ਸੀ, ਪਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਫਿਲਹਾਲ ਨੋਟੀਫਿਕੇਸ਼ਨ ਰੱਦ ਕਰ ਦਿੱਤਾ ਗਿਆ ਤੇ 29 ਜਨਵਰੀ ਤੋਂ ਬਾਅਦ ਇਹ ਚੋਣ ਕਰਵਾਉਣ ਲਈ ਕਿਹਾ ਗਿਆ ਹੈ। ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਚੰਡੀਗੜ੍ਹ ਮੇਅਰ ਦੀ ਚੋਣ ਮੁਲਤਵੀ ਕਰ ਦਿੱਤੀ ਗਈ ਹੈ। ਮਨੋਜ ਰਾਠੀ ਮੇਰੇ ਸਹਿਯੋਗੀ ਇਸੇ ਖਬਰ ਤੇ ਹੋਰ ਜਾਣਕਾਰੀ ਦੇ ਨਾਲ ਲਾਈਵ ਜੁੜ ਰਹੇ ਨੇ। ਮਨੋਜ, ਜਿਸ ਢੰਗ ਦੇ ਨਾਲ 24 ਜਨਵਰੀ ਨੂੰ ਚੋਣ ਹੋਣੀ ਸੀ ਮੇਅਰ ਦੀ, ਪਰ ਹੁਣ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ 29 ਜਨਵਰੀ ਤੋਂ ਬਾਅਦ ਕਰਵਾਈ ਜਾਵੇ। ਕਿਹੜੀਆਂ ਧਿਰਾਂ ਪਹੁੰਚੀਆਂ ਸੀ ਹਾਈ ਕੋਰਟ, ਕੀ ਕਾਰਨ ਰਿਹਾ ਹੈ ਮਨੋਜ?
ਦੇਖੋ ਰਣਵੀਰ ਜੀ, ਅਸੀਂ ਗੱਲ ਕਰ ਲਈਏ, ਹਾਲਾਂਕਿ ਕੋਰਟ ਦੇ ਵਿੱਚ ਇਹ ਮੈਟਰ ਜਾ ਚੁੱਕਿਆ ਹੈ, ਲੇਕਿਨ ਦੂਜੇ ਪਾਸੇ ਅਸੀਂ ਨਗਰ ਨਿਗਮ ਮੌਜੂਦ ਹੈ। ਬੀਜੇਪੀ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਨੋਮੀਨੇਸ਼ਨ ਜਿਹੜੇ ਉਹ ਫਾਈਲ ਕੀਤੇ ਜਾ ਚੁੱਕੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਕਾਂਗਰਸ ਗਠਬੰਧਨ ਕਰ ਰਹੀ ਹੈ। ਕਾਂਗਰਸ ਨੇ ਵੀ ਆਪਣੇ ਜਿਹੜੇ ਕੈਂਡੀਡੇਟ ਹੈ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਨੂੰ ਜਿਹੜਾ ਹੈਗਾ ਉਹ ਵੀ ਨੋਮੀਨੇਸ਼ਨ ਜਿਹੜੀ ਭਰ ਦਿੱਤੀ ਗਈ ਹੈ। ਹੁਣ ਸਸਪੈਂਸ ਬਰਕਰਾਰ ਹੈ ਕਿਉਂਕਿ ਕੋਰਟ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਨੋਮੀਨੇਸ਼ਨ ਤੇ ਰੋਕ ਲਾਈ ਜਾਵੇ। ਕਈ ਕਾਉਂਸਲਰ ਜਿਹੜੇ ਹੈਗੇ ਉਹ ਸਾਡੇ ਨਾਲ ਜੁੜੇਂਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਸਨ ਜੀ, ਕਿਉਂਕਿ ਹੁਣ ਵੀ ਸਸਪੈਂਸ ਬਰਕਰਾਰ ਹੈ, ਤੁਹਾਡੇ ਜਿਹੜੇ ਮੇਅਰ ਨੇ, ਸੀਨੀਅਰ ਡਿਪਟੀ ਮੇਅਰ ਹੈ, ਡਿਪਟੀ ਮੇਅਰ, ਉਹਨਾਂ ਵੱਲੋਂ ਨੋਮੀਨੇਸ਼ਨ ਫਾਈਲ ਕੀਤੇ ਗਏ ਨੇ, ਹੁਣ ਵੀ ਚੱਲ ਰਿਹਾ ਹੈ, ਲੇਕਿਨ ਦੂਜੇ ਪਾਸੇ ਕੋਰਟ ਦਾ ਜਿਹੜਾ ਆਰਡਰ ਆਇਆ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਸਰ?
ਕੁਛ ਨਹੀਂ ਜੀ, ਅੱਜ ਜਿਹੜਾ ਜਜਮੈਂਟ ਕੋਰਟ ਵੱਲੋਂ ਆਈ ਹੈ, ਪਰ ਉਹ ਜਜਮੈਂਟ ਹਜੇ ਕਾਰਪੋਰੇਸ਼ਨ ਆਫਿਸ ਤੱਕ ਪਹੁੰਚੀ ਨਹੀਂ ਹੈ। ਜਿਹੜੇ ਡੀਸੀ ਸਾਹਿਬ ਵੱਲੋਂ ਜਿਹੜੀ ਨੋਟੀਫਿਕੇਸ਼ਨ ਸੀ, ਉਹ ਅੱਜ ਦੀ ਤਰੀਕ ਦੀ ਸੀਗੀ ਨੋਮੀਨੇਸ਼ਨ ਦੀ, ਤੇ ਜਿਹੜੀ ਅਸੀਂ ਤਾਂ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਆਪਣੀ ਨੋਮੀਨੇਸ਼ਨ ਕੀਤੀ ਹੈ। ਕਾਂਗਰਸ ਵੀ ਜਿਹੜੀ ਗਠਬੰਧਨ ਆਪਣੇ ਆਪ ਨੂੰ ਕਹਿੰਦੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਗਠਬੰਧਨ ਹੈ, ਉਹਨਾਂ ਦੀ ਗੱਠਜੋੜ ਤਾਂ ਜਿਹੜੀ ਦੂਜੀ ਪਾਰਟੀ ਹੈ ਕਾਂਗਰਸ, ਉਹ ਤਾਂ ਆਪਣਾ ਨੋਮੀਨੇਸ਼ਨ ਕਰ ਗਈ, ਸ਼ਾਇਦ ਸਾਡੇ ਤੋਂ ਪਹਿਲਾਂ ਹੀ ਕਰ ਗਈ ਨੋਮੀਨੇਸ਼ਨ ਉਹ। ਤੇ ਸਾਡਾ ਤਾਂ ਅਸੀਂ ਤਾਂ ਡੀਸੀ ਦੀ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਅੱਜ ਨੋਟੀਫਿਕੇਸ਼ਨ ਕਰਨੀ ਸੀ, ਉਹ ਕਰ ਲਈ ਹੈ। ਜਜਮੈਂਟ ਦਾ ਕੋਈ ਹਜੇ ਤੱਕ ਆਦੇਸ਼ ਤਾਂ ਆਇਆ ਨਹੀਂ, ਨਾ ਜਜਮੈਂਟ ਦੀ ਕੋਈ ਨੋਟੀਫਿਕੇਸ਼ਨ ਆਈ ਹੈ। ਉਹ ਆਏਗੀ ਤਾਂ ਅੱਗੇ ਦੇਖਾਂਗੇ ਕੀ ਕਰਨਾ ਉਹਦੇ।
ਕਿਸ ਤਰ੍ਹਾਂ ਵੇਖਦੇ ਹੋ ਕਿ ਜਿਸ ਤਰ੍ਹਾਂ ਪਿਛਲੇ ਟਾਈਮ ਵੀ ਹੋਇਆ, ਹੁਣ ਵੀ ਕੋਰਟ 'ਚ ਦੋ ਪਟੀਸ਼ਨ ਪਾਈ ਗਈ ਹੈ, ਇੱਕ ਤਾਂ ਡੇਟ ਅੱਗੇ ਵਧਾਉਣ ਦੀ ਤੇ ਦੂਜਾ ਜਿਹੜਾ ਹੈਗਾ ਹੈਂਡਸ ਅਪ ਕਰਕੇ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ?
ਠੀਕ ਹੈ ਜੀ, ਜੋ ਵੀ ਹੁਣ ਫਾਈਨਲ ਜਿਹੜੀ ਜੱਜਮੈਂਟ ਹੈ ਕੋਰਟ ਵੱਲੋਂ, ਹਾਈ ਕੋਰਟ ਵੱਲੋਂ ਆਪਣੀ ਜਿਹੜੀ ਜੱਜਮੈਂਟ ਆਏਗੀ, ਉਹ ਮੇਰੇ ਹਿਸਾਬ ਨਾਲ ਥੋੜੀ ਦੇਰ ਤੱਕ ਜੱਜਮੈਂਟ ਉਹ ਐਮਸੀ ਆਫਿਸ ਵੀ ਆ ਜਾਏਗੀ। ਲਾਅ ਆਫੀਸਰ ਵੀ ਉੱਥੇ ਮੌਜੂਦ ਸੀਗੇ, ਚਰਨ ਉੱਤੇ ਆਂਦੇ ਉਹਨਾਂ ਨੇ।
ਤਾਂ ਫਿਲਹਾਲ ਦੇ ਲਈ ਸ਼ੁਕਰੀਆ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਮੇਅਰ ਦੀ ਚੰਡੀਗੜ੍ਹ ਦੀ ਚੋਣ ਟਾਲ ਦਿੱਤੀ ਗਈ ਹੈ। 29 ਜਨਵਰੀ ਤੋਂ ਬਾਅਦ ਚੋਣ ਕਰਵਾਉਣ ਲਈ ਕਿਹਾ ਗਿਆ ਹੈ। ਬੁਲੇਟਿਨ ਚ ਅੱਗੇ ਵਧਦੇ ਹਾਂ। ਬਠਿੰਡਾ ਦੇ ਰਾਮਪੁਰਾ ਫੂਲ 'ਚ ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਹੋਏ ਨੇ ਤੇ ਪੁਲਿਸ ਨਾਲ ਭਿੜਦੇ ਨਜ਼ਰ ਆਏ ਨੇ ਕਿਸਾਨ, ਤੇ ਇਸ ਝੜਪ ਦੌਰਾਨ ਡੀਐਸਪੀ ਰਾਹੁਲ ਭਾਰਦਵਾਜ ਜ਼ਖਮੀ ਹੋ ਗਏ ਨੇ। ਤਾਂ ਰਾਮਪੁਰਾ ਦਾ ਪਿੰਡ ਜਿਉਂਦ, ਜਿੱਥੇ ਕਿਸਾਨਾਂ ਤੇ ਪੁਲਿਸ ਦਰਮਿਆਨ ਟਕਰਾਅ ਹੋਇਆ, ਜਿਸ ਦੇ ਵਿੱਚ ਡੀਐਸਪੀ ਰਾਹੁਲ ਭਾਰਦਵਾਜ ਨੂੰ ਕਈ ਗੰਭੀਰ ਸੱਟਾਂ ਲੱਗੀਆਂ ਨੇ ਅਤੇ ਉਹਨਾਂ ਦੀ ਬਾਂਹ ਤੇ ਵੀ ਸੱਟ ਲੱਗੀ ਹੈ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਬਠਿੰਡਾ ਦੇ ਰਾਮਪੁਰਾ ਫੂਲ 'ਚ ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਹੋਏ ਸਨ। ਦਰਅਸਲ ਜ਼ਮੀਨ ਦੀ ਮੁਰੱਬੇਬੰਦੀ ਨੂੰ ਲੈ ਕੇ ਇਹ ਸਾਰਾ ਮਾਮਲਾ ਸਾਹਮਣੇ ਆਇਆ ਸੀ। ਬਠਿੰਡਾ ਦੇ ਰਾਮਪੁਰਾ ਫੂਲ ਦੇ ਵਿੱਚ ਪੁਲਿਸ ਅਤੇ ਕਿਸਾਨਾਂ
ਸੀ ਦਿੱਤਾ, ਉਦੋਂ ਤੱਕ ਉਹਨਾਂ ਨੂੰ ਪਾਣੀ ਵੀ ਨਹੀਂ ਸੀ ਪਚ ਰਿਹਾ ਤੇ ਰੈਗੂਲਰ ਲਗਾਤਾਰ ਵੋਮਿਟਿੰਗਸ ਆ ਰਹੀਆਂ ਸੀ। ਕੁਝ ਵੀ ਉਹ ਪਾਣੀ ਨਹੀਂ ਸੀ ਪੀ ਪਾ ਰਹੇ, ਐਸਿਡਿਟੀ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਉਹ ਤੰਗ ਸੀਗੇ। ਬਟ ਅੱਜ ਦੀ ਜਿਹੜੀ ਸਿਚੁਏਸ਼ਨ ਹੈ, ਉਹਦੇ 'ਚ ਕਾਫੀ ਹੱਦ ਤੱਕ ਇੰਪਰੂਵਮੈਂਟ ਹੋਈ ਹੈ ਉਹਨਾਂ ਦੀ। ਜਿਹੜਾ ਮੈਡੀਕਲ ਏਡ ਦਿੱਤਾ ਗਿਆ, ਜਿਹੜੀਆਂ ਉਹਦੇ 'ਚ ਆਪਾਂ ਲਗਾ ਰਹੇ, ਇੰਟਰਾਵੀਨਸ ਫਲੂਇਡਸ ਲਗਾ ਰਹੇ ਹਾਂ, ਉਹ ਇੰਟਰਾਵੀਨਸ ਫਲੂਇਡਸ ਕਰਕੇ ਕਾਫੀ ਉਹਨਾਂ ਦੀ ਸਿਹਤ 'ਚ ਇੰਪਰੂਵਮੈਂਟ ਹੈ ਤੇ ਹੋਪਫੁਲੀ ਉਹ ਜਲਦੀ ਠੀਕ ਹੋ ਕੇ ਜਿਹੜੀ 14 ਤਰੀਕ ਦੀ ਮੀਟਿੰਗ ਹੈ, ਉਹਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਕਿ ਸੈਂਟਰ ਨਾਲ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਉਹ ਸ਼ਾਮਲ ਹੋਣਗੇ। ਹੋਰ ਜੇ ਤੁਹਾਡਾ ਕੋਈ ਸਵਾਲ ਹੋਵੇ ਤੇ ਮੋਸਟ welcome.
Sir, ਜਿਹੜਾ ਡਾਕਟਰ ਸੋਏਮਾਨ ਨੇ ਕਿਹਾ ਹੈ ਕਿ ਕੱਲੇ ਮੈਡੀਕਲ ਏਡ ਦੇ ਸਹਾਰੇ ਉਹਨਾਂ ਨੂੰ ਤੰਦਰੁਸਤ ਕਰਕੇ ਮੀਟਿੰਗ ਤੱਕ ਨਹੀਂ ਲਿਆਇਆ ਜਾ ਸਕਦਾ, ਇਸ ਦੇ ਬਾਰੇ ਥੋੜਾ ਸਪਸ਼ਟੀਕਰਨ।
ਨਹੀਂ, ਉਹਨਾਂ ਦੀ ਜਿਹੜੀ ਸਟੇਟਮੈਂਟ ਹੈ, ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗਾ। ਮੈਂ ਤਾਂ ਜਿਹੜੇ ਸਾਡੇ ਇੱਥੇ ਸਰਕਾਰੀ ਡਾਕਟਰਸ ਨੇ, ਜਿਹੜੇ ਇੰਚਾਰਜ ਨੇ ਉਹਨਾਂ ਦੀ ਹੈਲਥ ਦੇ ਇਸ ਵੇਲੇ, ਉਹਨਾਂ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਤੁਹਾਨੂੰ ਦੱਸ ਰਿਹਾ ਤੇ ਜਿਹੜਾ ਮੈਂ ਮਿਲ ਕੇ ਵੀ ਆਇਆ, ਵੇਖਣ ਨੂੰ ਵੀ ਲੱਗਦਾ ਹੈ ਕਿ ਹਾਂਜੀ, ਉਹਨਾਂ ਦੀ ਹੈਲਥ ਪਿਛਲੇ 1-2 ਦਿਨ ਚ ਕਾਫੀ ਰਿਕਵਰੀ ਹੋਈ ਹੈ, ਕਾਫੀ ਇੰਪਰੂਵ ਹੋਈ ਹੈ। ਬਾਕੀ ਬਲੱਡ ਸੈਂਪਲ ਦਿੱਤੇ ਹੋਏ ਆ, ਉਹਦੀ ਰਿਪੋਰਟ ਆ ਜਾਊਗੀ ਤੇ ਹੋਰ ਬੈਟਰ ਅਸੀਂ ਕਮੈਂਟ ਕਰ ਪਾਵਾਂਗੇ ਕਿ ਉਹਨਾਂ ਦੀ ਸਿਚੁਏਸ਼ਨ ਕਿੰਨੇ ਹੱਦ ਤੱਕ, ਕਿੰਨੇ ਪਰਸੈਂਟ ਤੱਕ ਇੰਪਰੂਵ ਹੋਈ ਹੈ।
ਸਰ, ਤੁਸੀਂ ਮਿਲ ਕੇ ਵੀ ਆਏ ਹੋ, ਤੁਸੀਂ ਕਹਿ ਰਹੇ ਹੋ ਕਿ ਹੁਣ ਇਸ ਤੋਂ ਬਾਅਦ ਜਿਵੇਂ ਤੁਸੀਂ ਕਹਿੰਦੇ 14 ਦੀ ਮੀਟਿੰਗ ਦੇ ਵਿੱਚ ਉਹ ਸ਼ਾਮਲ ਹੋਣ, ਇਸ ਲਈ ਹੋਰ ਕਿਸ ਤਰ੍ਹਾਂ ਦੀ ਸਹੂਲਤ, ਮੈਡੀਕਲ ਟ੍ਰੀਟਮੈਂਟ ਦਿੱਤੀ ਜਾ ਸਕਦੀ ਹੈ? ਕਿਉਂਕਿ ਫਿਲਹਾਲ ਤਾਂ ਜੇ ਡ੍ਰਿਪ ਹੀ ਜਿਹੜੀ ਉਹਨਾਂ ਨੂੰ ਲੱਗੀ ਹੋਈ ਹੈ ਜਾਂ ਕੋਈ ਹੋਰ ਮੈਡੀਕਲ ਸਹੂਲਤ ਦਿੱਤੀ ਜਾਏ।
ਜਿਹੜੀ ਸਾਡੀ ਕੋਸ਼ਿਸ਼ ਹੈ ਜੀ ਡਾਕਟਰਸ ਦੀ ਵੀ ਤੇ ਐਡਮਿਨਿਸਟ੍ਰੇਸ਼ਨ ਦੀ ਵੀ, ਕੱਲ੍ਹ ਵੀ ਮੇਰੀ ਡਾਕਟਰਸ ਨਾਲ ਮੁਲਾਕਾਤ ਹੋਈ ਸੀ, ਸੋ ਅਸੀਂ ਉਹਨਾਂ ਨੂੰ ਇਹੀ ਕਿਹਾ ਸੀਗਾ ਕਿ ਜਿਹੜੀ ਸਾਡੀ ਮੈਡੀਕਲ ਏਡ ਪ੍ਰੋਵਾਈਡ ਕਰਨ ਦਾ ਹੈਗਾ ਮੋਟਿਵ ਹੈਗਾ ਜਾਂ ਇੰਟੈਂਸ਼ਨ ਹੈ, ਉਹ ਇਹ ਹੈ ਕਿ ਜਿਹੜੀ 25 ਨਵੰਬਰ ਨੂੰ ਜਿਹੋ ਜਿਹੀ ਉਹਨਾਂ ਦੀ ਸਿਹਤ ਸੀਗੀ, ਉਹ 25 ਨਵੰਬਰ ਦੀ ਸਿਹਤ ਤੱਕ ਅਸੀਂ ਉਹਨਾਂ ਨੂੰ ਵਾਪਸ ਲੈ ਕੇ ਆਈਏ। ਬਟ ਕਿਉਂਕਿ 55 ਦਿਨ ਆਲਰੇਡੀ ਹੋ ਚੁੱਕੇ ਸੀਗੇ ਉਹਨਾਂ ਦੇ ਫਾਸਟ ਨੂੰ, ਜਿਹਦੇ 'ਚ ਉਹਨਾਂ ਨੇ ਕੁਝ ਵੀ ਓਰਲੀ ਨਹੀਂ ਲਿੱਤਾ, ਉਹਦੇ ਕਰਕੇ ਹੌਲੀ ਹੌਲੀ ਉਸ ਪੋਜੀਸ਼ਨ ਤੇ ਲਿਆਵਾਂਗੇ, because ਇੱਕਦਮ ਵੀ ਨਹੀਂ ਲਿਆਇਆ ਜਾ ਸਕਦਾ। ਮੈਡੀਕਲ ਏਡ ਹੌਲੀ ਹੌਲੀ ਪ੍ਰੋਵਾਈਡ ਕੀਤੀ ਜਾਊਗੀ ਐਂਡ we hope ਕਿ 14 ਤਰੀਕ ਤੱਕ ਵਾਪਸ ਉਸ ਪੋਜੀਸ਼ਨ 'ਚ ਅਸੀਂ ਲੈ ਆਈਏ।
ਸਰ, ਡਾਕਟਰਾਂ ਦਾ ਕਿੰਨਾ ਪੈਨਲ ਜਿਹੜਾ ਕੰਮ ਪੂਰੇ 24 ਘੰਟੇ ਰਹਿ ਰਿਹਾ ਹੈਗਾ, ਯਾਨੀ ਕਿ ਕਿਹੜੇ ਹਸਪੀਟਲ?
ਚਾਰ ਡਾਕਟਰਸ ਹਰ ਇੱਕ ਸ਼ਿਫਟ 'ਚ ਰਹਿੰਦੇ ਆ, ਤਿੰਨ ਸ਼ਿਫਟਸ ਨੇ। ਉਸ ਤੋਂ ਇਲਾਵਾ ਇੱਕ ਇੰਚਾਰਜ ਹੁੰਦੇ ਆ ਐਸਐਮਓ ਲੈਵਲ ਦੇ, ਤੇ ਰੈਗੂਲਰ ਮੋਨੀਟਰਿੰਗ ਜਿਹੜੀ ਹੈ ਉਹ ਸਿਵਲ ਸਰਜਨ ਸਾਹਿਬ ਵੱਲੋਂ ਵੀ ਰਹਿੰਦੀ ਹੈ, ਤੇ ਟਾਈਮ ਟੂ ਟਾਈਮ ਰਜਿੰਦਰਾ ਹਸਪੀਟਲ ਦਾ ਇੱਕ ਪੈਨਲ ਵੀ ਬਣਦਾ ਹੈ, ਜਿਹੜਾ ਆ ਕੇ ਐਗਜ਼ਾਮਿਨ ਕਰਕੇ ਜਾਂਦਾ ਹੈ।
ਸਰ, ਕੋਈ ਸੁਪਰ ਸਪੈਸ਼ਲਟੀ ਵਾਲੇ ਡਾਕਟਰ, ਜੈਸੇ ਪੀਜੀਆਈ ਦਾ ਲੈਵਲ ਹੈਗਾ, ਇਦਾਂ ਦੀ ਵੀ ਕੋਈ ਐਕਸਟਰਾ ਆਰਡੀਨਰੀ ਕੋਈ ਟੀਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਉਹੀ ਮੈਂ ਦੱਸਿਆ ਜੀ, ਰਜਿੰਦਰਾ ਹਸਪੀਟਲ ਦਾ ਜਿਹੜਾ ਪੈਨਲ ਕ੍ਰੀਏਟ ਹੁੰਦਾ ਹੈ, ਉਹਦੇ 'ਚ ਸਾਰੇ ਮਲਟੀ ਸਪੈਸ਼ਲਿਟੀ ਡਾਕਟਰਸ ਹੁੰਦੇ ਆ, ਮੈਡੀਸਨ ਦੇ ਵੀ ਹੁੰਦੇ ਆ, ਸਰਜਰੀ ਦੇ ਵੀ ਹੁੰਦੇ ਆ, ਆਰਥੋਪੈਡਿਸ਼ੀਅਨਸ ਵੀ ਹੁੰਦੇ ਆ, because ਉਹਨਾਂ ਦੀ ਮੂਵਮੈਂਟ ਵੀ ਜਿਵੇਂ ਨਹੀਂ ਹੋਈ, ਉਹਦੇ ਕਰਕੇ ਮਸਕੂਲਰ ਵੀਕਨੈਸ ਵੀ ਕਾਫੀ ਹੋਊਗੀ ਤੇ ਹੱਡੀਆਂ ਦਾ ਵੀ ਐਗਜ਼ਾਮਿਨ ਕਰਨ ਦੀ ਲੋੜ ਹੈ। ਇਸ ਕਰਕੇ ਆਰਥੋਪੈਡਿਸ਼ੀਅਨ ਵੀ ਉਸ ਟੀਮ 'ਚ ਸ਼ਾਮਲ ਰਹਿੰਦੇ।
ਸਰ, ਹੁਣ ਕਿਸ ਤਰੀਕੇ ਦੀ ਮੈਡੀਕਲ ਫੈਸਿਲਿਟੀ ਦਿੱਤੀ ਜਾ ਰਹੀ ਹੈ ਉਹਨਾਂ ਨੂੰ ਸਰ, ਗਲੂਕੋਜ਼ ਆ ਜਾਂ ਹੋਰ ਵੀ?
ਇੰਟਰਾਵੀਨਸ ਫਲੂਇਡਸ ਆਪਾਂ ਦੇ ਰਹੇ ਹਾਂ ਤਾਂ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹਨੂੰ ਅਸੀਂ ਰਿਕਵਰ ਕਰ ਸਕੀਏ ਤੇ ਵਾਪਸ ਪ੍ਰੀ ਫਾਸਟ ਲੈਵਲ ਤੱਕ ਲੈ ਕੇ ਜਾ ਸਕੀਏ।
ਪੋਸਿਬਿਲਿਟੀ ਨਜ਼ਰ ਆਉਂਦੀ ਹੈ ਕਿ ਜੀ ਦਵਾਈਆਂ ਦੇ ਜ਼ਰੀਏ ਦੁਬਾਰਾ ਤੋਂ ਖੜੇ ਕੀਤਾ ਜਾ ਸਕਦਾ ਹੈ ਉਹਨਾਂ ਨੂੰ?
ਅਸੀਂ ਸਿਰਫ ਦਵਾਈਆਂ ਨਹੀਂ ਕਹਿ ਸਕਦੇ, ਇੰਟਰਾਵੀਨਸ ਫਲੂਇਡ ਵੀ ਨਾਲ ਨੇ। ਸੋ ਜ਼ਰੂਰੀ ਹੈ ਕਿ ਉਹਨੂੰ ਆਪਾਂ ਜ਼ਰੂਰ ਕੰਸੀਡਰ ਕਰੀਏ। ਸੋ ਇੰਟਰਾਵੀਨਸ ਫਲੂਇਡਸ ਨਾਲ ਸਾਨੂੰ ਉਮੀਦ ਵੀ ਹੈ ਤੇ ਪਿੱਛੇ ਅਜੇ ਆਪਾਂ ਮੈਡੀਕਲ ਹਿਸਟਰੀ 'ਚ ਦੇਖੀਏ ਤੇ ਉਹਦੇ 'ਚ ਐਂਟੀਸੀਡੈਂਟਸ ਵੀ ਅਵੇਲੇਬਲ ਹੈ ਕਿ ਹਾਂਜੀ, ਇਹ ਹੋ ਸਕਦਾ।
ਸਰ, ਜਿਹੜਾ ਪੰਜਾਬ ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਰਿਪੋਰਟਸ, ਮੈਡੀਕਲ ਰਿਪੋਰਟ ਸਬਮਿਟ ਕੀਤੀ ਜਾਂਦੀ ਸੀ, ਜਿਹਦੇ ਬਿਹਾਫ ਤੇ ਇਹ ਕਿਹਾ ਜਾਂਦਾ ਸੀ ਉਹਨਾਂ ਦੀ ਸਿਹਤ ਠੀਕ ਹੈ, ਤੇ ਕਿਸਾਨ ਆਗੂਆਂ ਵੱਲੋਂ ਵੀ ਅਪੀਲ ਕੀਤੀ ਗਈ ਸੀ ਵੀ ਪੰਜਾਬ ਸਰਕਾਰ ਨੂੰ ਉਹ ਰਿਪੋਰਟ ਪਬਲਿਕ ਕੀਤੀਆਂ ਜਾਣ, ਜਨਤਕ ਕੀਤੀਆਂ ਜਾਣ, ਤਾਂ ਉਹ ਕਦੋਂ ਤੱਕ ਰਿਪੋਰਟ ਜਿਹੜੀ ਪੰਜਾਬ ਸਰਕਾਰ ਜਨਤਕ ਕਰ
ਨਹੀਂ, ਤੁਸੀਂ ਦੇਖਿਆ ਹੋਊਗਾ ਜੀ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰਸ ਨੇ, ਏਮਜ਼ ਨੂੰ ਉਹ ਸਾਰੀਆਂ ਰਿਪੋਰਟਾਂ ਸਬਮਿਟ ਕਰ ਦਿੱਤੀਆਂ ਗਈਆਂ ਨੇ। ਏਮਜ਼ ਨੇ ਉਹਦੇ ਤੇ ਕਮੈਂਟ ਕਰਨਾ, ਸੋ ਮੈਨੂੰ ਉਹ ਮੇਰੇ ਲਈ ਐਪਰੋਪ੍ਰੀਏਟ ਨਹੀਂ ਹੋਊਗਾ ਕਿ ਮੈਂ ਉਹਨਾਂ ਰਿਪੋਰਟਾਂ ਤੇ ਕਮੈਂਟ ਕਰਾਂ।
ਸਰ, ਲਾਸਟ ਵਿੱਚ ਇੱਕ ਸਵਾਲ ਆ ਕਿ ਤੁਸੀਂ dallewal ਸਾਹਿਬ ਨਾਲ ਮਿਲ ਕੇ ਆਏ, ਤੁਸੀਂ ਕਹਿ ਰਹੇ ਕਿ ਉਹ ਠੀਕ ਹੋ ਰਹੇ ਨੇ, ਜਾਂ ਕਿ ਡਾਕਟਰਾਂ ਦੇ ਪੈਨਲ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੋਵੇਗੀ, ਮਤਲਬ ਕਿ ਆਪਾਂ ਕਿੰਨਾ ਕੁ ਅਰਲੀ ਕਹਿ ਸਕਦੇ ਹਾਂ ਕਿ ਜਲਦੀ ਉਹ ਠੀਕ, ਜਿਵੇਂ ਤੁਸੀਂ ਕਹਿ ਰਹੇ
ਨਹੀਂ, ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਪਹਿਲੀ ਨਜ਼ਰੇ ਇੰਪਰੂਵਮੈਂਟ ਜ਼ਰੂਰ ਦਿਸਦੀ ਹੈ। ਕਿੰਨੇ ਲੈਵਲ ਤੱਕ ਇੰਪਰੂਵਮੈਂਟ ਹੋਈ ਹੈ, ਕਿੰਨੇ ਪਰਸੈਂਟ ਇੰਪਰੂਵਮੈਂਟ ਹੋਈ ਹੈ, ਉਹ ਜਦੋਂ ਬਲੱਡ ਰਿਪੋਰਟਸ ਆਉਣਗੀਆਂ ਉਹਦੇ 'ਚ ਜ਼ਿਆਦਾ ਪਤਾ ਲੱਗੂ।
Okay, thank you.
Thank you ਜੀ।
ਤਾਂ ਐਸਐਸਪੀ ਨਾਨਕ ਸਿੰਘ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅਸੀਂ ਇੰਟਰਾਵੀਨਸ ਫਲੂਇਡਸ ਵੀ ਦੇ ਰਹੇ ਹਾਂ ਜਗਜੀਤ ਸਿੰਘ dallewal ਨੂੰ, ਤਾਂ ਜੋ ਜਲਦੀ ਰਿਕਵਰ ਕਰਨ। ਤਾਂ ਦੱਸ ਦਈਏ ਕਿ ਐਸਐਸਪੀ ਪਟਿਆਲਾ ਨਾਨਕ ਸਿੰਘ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਡਾਕਟਰਾਂ ਦਾ ਪੈਨਲ ਮੌਜੂਦ ਰਹਿੰਦਾ ਏ ਅਤੇ ਰਜਿੰਦਰਾ ਹਸਪੀਟਲ ਦੇ ਮਲਟੀ ਸਪੈਸ਼ਲਟੀ ਡਾਕਟਰ ਜਿਹੜੇ ਨੇ ਉਹ ਜਗਜੀਤ ਸਿੰਘ ਡੱਲੇਵਾਲ ਦੀ ਦੇਖਰੇਖ ਕਰ ਰਹੇ ਨੇ। ਡੱਲੇਵਾਲ ਦੀ ਸਿਹਤ ਦੇ ਵਿੱਚ ਲਗਾਤਾਰ ਸੁਧਾਰ ਹੋ ਰਿਹਾ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਉਮੀਦ ਕਰਦੇ ਹਾਂ ਕਿ 14 ਫਰਵਰੀ ਵਾਲੀ ਮੀਟਿੰਗ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸ਼ਾਮਲ ਹੋਣਗੇ ਤੇ ਡੱਲੇਵਾਲ ਨੂੰ ਹੌਲੀ-ਹੌਲੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ। ਇੱਕਦਮ ਮੈਡੀਕਲ ਏਡ ਜਿਹੜੀ ਹੈ ਜ਼ਿਆਦਾ ਨਹੀਂ ਦਿੱਤੀ ਜਾ ਸਕਦੀ। ਐਸਐਸਪੀ ਨਾਨਕ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਗਈ ਹੈ। ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਜ਼ਰੂਰ ਨੇ, ਪਰ ਹੁਣ ਉਹਨਾਂ ਨੇ ਮੈਡੀਕਲ ਟ੍ਰੀਟਮੈਂਟ ਲੈਣਾ ਸ਼ੁਰੂ ਕਰ ਦਿੱਤਾ ਹੈ, ਮੈਡੀਕਲ ਏਡ ਲੈਣੀ ਸ਼ੁਰੂ ਕਰ ਦਿੱਤੀ ਹੈ।
ਤੇ 19 ਦੀ ਰਾਤ, ਇੰਟਰਵੀਨਿੰਗ ਰਾਤ 'ਚ ਡੱਲੇਵਾਲ ਸਾਹਿਬ ਨੂੰ ਮੈਡੀਕਲ ਏਡ ਪ੍ਰੋਵਾਈਡ ਕੀਤਾ ਗਿਆ ਸੀ। ਜਿਹੜੀ ਸੈਂਟਰ ਵੱਲੋਂ ਮੀਟਿੰਗ ਦਿੱਤੀ ਗਈ ਸੀ, ਉਸ ਤੋਂ ਬਾਅਦ ਇਹ ਮੈਡੀਕਲ ਏਡ ਪ੍ਰੋਵਾਈਡ ਕੀਤਾ ਗਿਆ। ਅੱਜ ਵੀ ਮੈਂ ਹੁਣ ਉਹਨਾਂ ਨੂੰ ਮਿਲ ਕੇ ਵੀ ਆਇਆ ਤੇ ਡਾਕਟਰਸ ਨਾਲ ਵੀ ਮੁਲਾਕਾਤ ਹੋਈ ਹੈ ਤੇ ਵਿਜ਼ੀਬਲ ਇੰਪਰੂਵਮੈਂਟ ਹੈ ਉਹਨਾਂ ਦੀ ਹੈਲਥ ਵਿੱਚ, ਦੇਖਣ ਨੂੰ ਵੀ ਲੱਗਦਾ ਹੈ ਕਿ ਇੰਪਰੂਵਮੈਂਟ ਹੈ। ਬਾਕੀ ਜਿਹੜੀ ਡਾਕਟਰਸ ਨੇ ਮੈਨੂੰ ਦੱਸਿਆ ਕਿ ਜਿਵੇਂ ਪਰਸੋਂ ਤੱਕ, ਜਦੋਂ ਤੱਕ ਮੈਡੀਕਲ ਏਡ ਨਹੀਂ ਸੀ ਦਿੱਤਾ, ਉਦੋਂ ਤੱਕ ਉਹਨਾਂ ਨੂੰ ਪਾਣੀ ਵੀ ਨਹੀਂ ਸੀ ਪਚ ਰਿਹਾ ਤੇ ਰੈਗੂਲਰ ਲਗਾਤਾਰ ਵੋਮਿਟਿੰਗਸ ਆ ਰਹੀਆਂ ਸੀ, ਕੁਝ ਵੀ ਉਹ ਪਾਣੀ ਨਹੀਂ ਸੀ ਪੀ ਪਾ ਰਹੇ, ਐਸਿਡਿਟੀ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਉਹ ਤੰਗ ਸੀਗੇ। ਬਟ ਅੱਜ ਦੀ ਜਿਹੜੀ ਸਿਚੁਏਸ਼ਨ ਹੈ, ਉਹਦੇ 'ਚ ਕਾਫੀ ਹੱਦ ਤੱਕ ਇੰਪਰੂਵਮੈਂਟ ਹੋਈ ਹੈ ਉਹਨਾਂ ਦੀ। ਜਿਹੜਾ ਮੈਡੀਕਲ ਏਡ ਦਿੱਤਾ ਗਿਆ, ਜਿਹੜੀਆਂ ਉਹਦੇ 'ਚ ਆਪਾਂ ਲਗਾ ਰਹੇ, ਇੰਟਰਾਵੀਨਸ ਫਲੂਇਡਸ ਲਗਾ ਰਹੇ ਹਾਂ, ਉਹ ਇੰਟਰਾਵੀਨਸ ਫਲੂਇਡਸ ਕਰਕੇ ਕਾਫੀ ਉਹਨਾਂ ਦੀ ਸਿਹਤ 'ਚ ਇੰਪਰੂਵਮੈਂਟ ਹੈ ਤੇ ਹੋਪਫੁਲੀ ਉਹ ਜਲਦੀ ਠੀਕ ਹੋ ਕੇ ਜਿਹੜੀ 14 ਤਰੀਕ ਦੀ ਮੀਟਿੰਗ ਹੈ, ਉਹਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਕਿ ਸੈਂਟਰ ਨਾਲ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਉਹ ਸ਼ਾਮਲ ਹੋਣਗੇ।